ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਹੋਵੋਗੇ ਤੇ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਤੁਹਾਨੂੰ ਪਤਾ ਕਿ ਬੁਰਾ ਟਾਈਮ ਆਉਣ ਦਾ ਕੋਈ ਪਤਾ ਨਹੀਂ ਚੱਲਦਾ। ਜਿੱਦਾਂ ਕਿ ਅੱਜ ਕੱਲ੍ਹ ਸਾਡੇ ਪੰਜਾਬ ਦੇ ਇੱਕ ਸਿੰਗਰ ਸਨ Rajvir Jawanda, ਉਹਦਾ ਨਾ ਕਿ ਐਕਸੀਡੈਂਟ, ਕਾਫੀ ਜ਼ਿਆਦਾ ਸੀਰੀਅਸ ਐਕਸੀਡੈਂਟ ਉਹਨਾਂ ਦਾ ਹੋਇਆ ਹੈ, ਜਿਹਦੀ ਵਜ੍ਹਾ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਇੰਜਰੀਜ਼, ਬਹੁਤ ਜ਼ਿਆਦਾ ਚੋਟਾਂ ਲੱਗੀਆਂ ਗਈਆਂ ਨੇ, ਉਹਨਾਂ ਦੀ ਰੀੜ੍ਹ ਦੀ ਹੱਡੀ ਨੂੰ ਸੱਟ ਲੱਗ ਗਈ ਹੈ, ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਕਿ ਉਹਨਾਂ ਦੇ ਨਾਲ ਨਾ ਬਣ
ਅੱਛਾ, ਕਿਹਾ ਜਾਂਦਾ ਹੈ ਕਿ ਜਿਹੜੇ ਰਾਜਵੀਰ ਸਾਹਿਬ ਸਨ ਨਾ, ਮਤਲਬ ਕਿ ਜਦੋਂ ਕਿਸਾਨ ਐਂਥਮ ਲੱਗਾ ਉਦੋਂ ਵੀ ਇਹਨਾਂ ਨੇ ਬਹੁਤ ਹੀ ਜ਼ਿਆਦਾ ਸਪੋਰਟ ਕੀਤੀ, ਬਹੁਤ ਜ਼ਿਆਦਾ, ਮਤਲਬ ਕਿ ਆਪਣੇ ਚੜ੍ਹਦੇ ਪੰਜਾਬ ਦੇ ਜਿਹੜੇ ਭਰਾ ਨੇ ਉਹਨਾਂ ਨਾਲ ਨਾਲ ਖੜ੍ਹਾ ਰਿਹਾ। ਤੇ ਹੁਣ ਵੀ ਜਿਵੇਂ ਮਤਲਬ ਕਿ ਫਲੱਡ ਆਇਆ ਸੀ ਜਾਂ ਸੈਲਾਬ ਆਇਆ ਸੀਗਾ, ਤੇ ਹੁਣ ਵੀ ਇਹਨੇ ਬਹੁਤ ਜ਼ਿਆਦਾ ਮਦਦ ਕੀਤੀ ਸੀ। ਤੇ ਉਹਨਾਂ ਤੇ ਵੇਖ ਲਓ ਨਾ ਕਿ ਬੁਰਾ ਟਾਈਮ ਆਉਣ ਲੱਗਿਆ ਕੋਈ
ਪਤਾ ਨਹੀਂ ਚੱਲਦਾ। ਤਾਂ ਕਰਕੇ ਕਹਿੰਦੇ ਨੇ ਕਿ ਜਿਹੜਾ ਇਹ ਐਕਸੀਡੈਂਟ ਹੁੰਦੇ ਨੇ ਨਾ, ਇਹ ਰੱਬ ਇਹਨਾਂ ਤੋਂ ਦੂਰ ਰੱਖੇ, ਕਿਉਂਕਿ ਇਹ ਮਾੜਾ ਜਿਹਾ ਊਂਚ ਨੀਚ ਤੋਂ ਨਾ ਬਹੁਤ ਬੁਰਾ ਬੁਰਾ ਹਾਲ ਹੋ ਜਾਂਦਾ ਹੈ, ਜਿਹਦੇ ਵਜ੍ਹਾ ਤੋਂ ਸਾਡੇ ਜਿਹੜੇ ਬਹੁਤ ਵਧੀਆ ਸਿੰਗਰ ਨੇ ਉਹਨਾਂ ਦੀ ਇਸ ਟਾਈਮ ਜਿਹੜੀ ਕੰਡੀਸ਼ਨ ਹੈ ਕਾਫੀ ਕ੍ਰਿਟੀਕਲ ਹੈ। ਤੇ ਰੱਬ ਉਹਨਾਂ ਨੂੰ ਆਪਣੀ ਮਿਹਰ 'ਚ ਰੱਖੇ, ਉਹਨਾਂ ਨੂੰ ਜਲਦੀ ਤੋਂ ਜਲਦੀ ਸਿਹਤਯਾਬ ਕਰੇ, ਅਸੀਂ ਦੁਆ ਕਰਦੇ ਹਾਂ, ਤੇ ਉਹ ਵਾਪਸ ਆਪਣੀ ਉਸੇ ਰੂਟੀਨ ਤੇ ਉਸੇ ਲਾਈਫ ਤੇ ਆਉਣ ਤੇ ਅਸੀਂ ਦੁਬਾਰਾ ਉਹਨਾਂ ਦੀ ਆਵਾਜ਼ ਜਿਹੜੀ
ਤੇ ਉਹੀ ਨਾ ਇੱਕ ਮਤਲਬ ਕਿ ਆਪਣੇ ਵੀਰੇ ਕੋਲ ਵੀਡੀਓ ਆਈ ਹੈ ਤੇ ਉਹ ਡਾਕਟਰ ਤੋਂ ਮਤਲਬ ਕਿ ਸਾਰਾ ਉਹਦੇ ਬਾਰੇ ਦੱਸ ਰਹੇ ਨੇ ਕਿ ਉਹਨਾਂ ਨੂੰ ਹੈਡ ਇੰਜਰੀ ਕਿਵੇਂ ਹੋਈ ਹੈ, ਕੀ ਕੀ ਹੈ, ਤੇ ਉਹ ਖਤਰੇ 'ਚ ਨਹੀਂ ਹੈ, ਉਸ ਤੋਂ ਬਾਹਰ ਨੇ, ਤੇ ਉਸ ਤੋਂ ਰਿਲੇਟਡ ਹੀ ਵੀਡੀਓ ਹੈ। ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਆਪਾਂ ਜਿਹੜੀ ਹੈ ਨਾ ਆਪਣੇ ਵਿਚਾਰ ਕਰਾਂਗੇ ਸਾਂਝੇ ਇਹਦੇ ਤੇ।
ਬਿਲਕੁਲ ਜੀ।
ਐਕਸੀਡੈਂਟ ਹੁੰਦਾ ਹੈ, ਜਿਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਸ ਸਮੇਂ ਇਲਾਜ ਚੱਲ ਰਿਹਾ ਹੈ। ਲਗਾਤਾਰ ਬੀਤੇ ਦਿਨਾਂ ਤੋਂ ਵੈਂਟੀਲੇਟਰ ਤੇ ਨੇ, ਪਰ ਲਗਾਤਾਰ ਲੋਕ ਦੁਆਵਾਂ ਕਰ ਰਹੇ ਨੇ, ਉੱਥੇ ਹੀ ਅਰਦਾਸਾਂ ਕਰ ਰਹੇ ਨੇ ਅਤੇ ਇਸ ਸਮੇਂ ਜ਼ਰੂਰਤ ਵੀ ਹੈ ਦੁਆਵਾਂ ਤੇ ਅਰਦਾਸਾਂ ਦੀ, ਕਿਉਂਕਿ ਜਿਹੜੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਜਾਂ ਫਿਰ ਕਹਿ ਲਈਏ ਕਿ ਉਹਨਾਂ ਦੀ ਹਾਲਤ ਸੀ, ਜਦੋਂ ਉਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰਾਂ ਦੇ ਵੱਲੋਂ ਵੀ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਤਾਂ ਉਸ ਦੇ ਵਿੱਚ ਹਾਲਤ ਉਹਨਾਂ ਦੀ ਕਾਫੀ ਨਾਜ਼ੁਕ ਦੱਸੀ ਹੋਈ ਸੀ। ਜਿੱਥੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਸ ਸਮੇਂ ਇਲਾਜ ਚੱਲ ਰਿਹਾ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਪੰਚਕੂਲਾ ਵਿਖੇ ਗੁਰਦੁਆਰਾ ਨਾਡਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਾਰਸ ਹਸਪੀਟਲ ਹੈ। ਜਦੋਂ ਉਹਨਾਂ ਦਾ ਹਾਦਸਾ ਹੁੰਦਾ, ਐਕਸੀਡੈਂਟ ਹੁੰਦਾ, ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਨੂੰ ਪਾਰਸ ਹਸਪੀਟਲ ਲਿਆਂਦਾ ਗਿਆ ਸੀ। ਤਾਂ ਅੱਜ ਅਸੀਂ ਪਾਰਸ ਹਸਪੀਟਲ ਦੇ ਵਿੱਚ ਹੀ ਮੌਜੂਦ ਹਾਂ। ਮੇਰੇ ਨਾਲ ਡਾਕਟਰ ਅਨਿਲ ਡਿੰਗਰਾ ਜੀ ਮੌਜੂਦ ਨੇ, ਜੋ ਕਿ ਨਿਊਰੋ ਸਰਜਨ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਉਹਨਾਂ ਦੀ ਹੀ ਟੀਮ ਦੇ ਵੱਲੋਂ ਉਹਨਾਂ ਨੂੰ ਹੈਂਡਲ ਕੀਤਾ ਗਿਆ ਸੀ, ਤੇ ਉਸ ਤੋਂ ਬਾਅਦ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ, ਕਿਸ ਤਰੀਕੇ ਦੀ ਹਾਲਤ ਹੈ ਜਿਹੜੀ ਇਸ ਸਮੇਂ Rajvir Jawanda ਦੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਹੈ ਤੇ ਕਿੰਨਾ ਕੁ ਸੁਧਾਰ ਉਹਨਾਂ ਦੀ ਸਿਹਤ ਨੂੰ ਲੈ ਕੇ, ਕਿੰਨੀ ਕੁ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ। ਤਾਂ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤ।
ਸਰ, ਸਭ ਤੋਂ ਪਹਿਲਾਂ ਤਾਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਇਹ ਹਾਦਸਾ ਹੁੰਦਾ ਹੈ ਸਭ ਤੋਂ ਪਹਿਲਾਂ, ਕਿਉਂਕਿ ਜਿਹੜਾ ਰੋਡ ਦੱਸਿਆ ਜਾ ਰਿਹਾ ਜਿੱਥੇ ਹਾਦਸਾ ਹੋਇਆ, ਤਾਂ ਉਸ ਤੋਂ ਬਾਅਦ ਇੱਥੇ ਇਹੀ ਹਸਪੀਟਲ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਲਿਆਂਦਾ ਗਿਆ ਸੀ। ਕੀ ਪੋਜੀਸ਼ਨ ਸੀ ਸਭ ਤੋਂ ਪਹਿਲਾਂ ਤਾਂ ਹਾਦਸੇ ਤੋਂ ਬਾਅਦ Rajvir Jawanda ਦੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਹਾਂ, ਪੇਸ਼ੈਂਟ ਮਿਸਟਰ ਰਾਜਵੀਰ ਸਿੰਘ ਨਾ ਹਾਂਜੀ, ਇਹ ਇੰਜਰੀ ਹੋਈ ਹੈ ਪਿੰਜੌਰ 'ਚ ਲਗਭਗ, ਉੱਥੋਂ ਦੀ ਆਏ ਹੈ, ਸਿਵਲ ਹਸਪੀਟਲ ਆਏ ਸੀ ਦਾ ਉਹਨਾਂ ਪੁਲਿਸ ਵਾਲੇ ਉੱਥੇ ਲੈ ਕੇ ਗਏ ਪੁਲਿਸ ਉੱਥੇ।
ਜੀ।
ਉੱਥੇ ਉਹਨਾਂ ਦਾ ਹਾਰਟ ਰੁਕ ਗਿਆ ਸੀ, ਹਾਰਟ ਰੁਕਿਆ ਆਇਆ ਨਾਲ ਤੇ ਇੰਜਰੀਜ਼ ਕਾਫੀ ਜ਼ਿਆਦਾ ਸੀ।
ਬ੍ਰੇਨ ਕੰਮ ਨਹੀਂ ਕਰ ਰਿਹਾ ਸੀ, ਪਿਊਪਿਲ ਡਾਇਲੇਟ ਹੋ ਗਏ ਸੀ, ਜਿੱਦਾਂ ਸਾਨੂੰ ਪਤਾ ਲੱਗਿਆ ਉੱਥੇ। ਉਸ ਤੋਂ ਬਾਅਦ ਪੇਸ਼ੈਂਟ ਨੂੰ ਇੱਥੇ ਸ਼ਿਫਟ ਕੀਤਾ ਗਿਆ ਹੈ। ਇੱਥੇ ਸਾਰੇ ਟੈਸਟ ਕੀਤੇ ਗਏ, ਸਾਡੇ ਐਮਰਜੈਂਸੀ ਦੇ ਸਾਡੀ ਟੀਮ ਨੇ ਸਾਰੇ ਟੈਸਟ ਕੀਤੇ ਇੱਥੇ। ਸੀਟੀ ਸਕੈਨ ਹੋਇਆ ਹੈ, ਗਰਦਨ ਦਾ ਵੀ ਸੀਟੀ ਸਕੈਨ ਹੋਇਆ ਹੈ, ਬ੍ਰੇਨ ਦਾ ਕੀਤਾ ਹੈ, ਛਾਤੀ ਦਾ ਕੀਤਾ ਹੈ। ਇੰਜਰੀ ਪਾਈ ਹੈ, ਕਾਫੀ ਇੰਜਰੀ ਪਾਈ ਗਈ ਹੈ। ਗਰਦਨ 'ਚ ਕਾਫੀ ਸੀਵੀਅਰ ਚੋਟ ਲੱਗੀ ਹੈ, ਹੱਡੀ ਟੁੱਟੀ ਹੈ, ਬ੍ਰੇਨ 'ਚ ਥੋੜ੍ਹਾ ਡੈਮੇਜ ਹੈ, ਨਾਲ ਦੇ ਨਾਲ ਆਪਣਾ ਛਾਤੀ ਇੰਜਰੀ ਕਾਫੀ ਸੀ, ਛਾਤੀ 'ਚ ਖੂਨ ਨਿਕਲਿਆ ਹੈ। ਪੇਸ਼ੈਂਟ ਦੀ ਹਾਲਤ ਬਹੁਤ ਕ੍ਰਿਟੀਕਲ ਸੀ ਉਸ ਵੇਲੇ, ਬੀਪੀ ਮੇਨਟੇਨ ਨਹੀਂ ਕਰ ਰਿਹਾ ਸੀ ਕਿ ਖੂਨ ਕਾਫੀ ਜਗ੍ਹਾ ਨਿਕਲ ਗਿਆ ਤੇ ਬ੍ਰੇਨ ਬੀਪੀ ਘਟਿਆ ਸੀ। ਇੱਥੇ ਸਾਡਾ ਇਨੀਸ਼ੀਅਲ ਟ੍ਰੀਟਮੈਂਟ ਕੀਤਾ ਗਿਆ ਹੈ। ਉਸ ਤੋਂ ਬਾਅਦ ਪੇਸ਼ੈਂਟ ਫੋਰਟਿਸ ਸ਼ਿਫਟ ਕੀਤਾ ਹੈ। ਪੇਸ਼ੈਂਟ ਅਟੈਂਡੈਂਟ ਕਹਿੰਦੇ ਉੱਥੇ ਲੈ ਕੇ ਜਾਣਾ, ਉੱਥੇ ਲੈ ਗਏ ਹੈ। ਪਰ ਇੰਜਰੀਜ਼ ਕਾਫੀ ਸੀਰੀਅਸ ਹੈਗੀਆਂ, ਜਦੋਂ ਤੁਹਾਨੂੰ ਦੱਸਿਆ ਮੈਨੂੰ।
ਅੱਛਾ ਸਰ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਜਦੋਂ ਉਹਨਾਂ ਨੂੰ ਇੱਥੇ ਵੀ ਲਿਆਂਦਾ ਗਿਆ ਸੀ, ਸਪਾਈਨ ਇੰਜਰੀ ਦਾ ਜ਼ਿਕਰ ਹੋ ਰਿਹਾ, ਕਿਉਂਕਿ ਡਾਕਟਰਸ ਦੇ ਵੱਲੋਂ ਜਿਹੜਾ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਵੀ ਜ਼ਿਕਰ ਹੈ। ਕਿੰਨੀਆਂ ਕੁ ਸੀਰੀਅਸ ਨੇ? ਕਿਉਂਕਿ 27 ਤਰੀਕ ਤੋਂ ਲੈ ਕੇ ਅੱਜ 72 ਘੰਟੇ ਹੋ ਚੁੱਕੇ ਨੇ ਉਹਨਾਂ ਨੂੰ ਫੋਰਟਿਸ ਹਸਪੀਟਲ ਦੇ ਵਿੱਚ। ਜਿੰਨੇ ਵੀ ਉੱਥੇ ਉਹਨਾਂ ਨੂੰ ਚਾਹਣ ਵਾਲੇ ਸਿੰਗਰਸ ਮਿਲ ਕੇ ਆ ਰਹੇ ਨੇ, ਤਾਂ ਉਹ ਕਹਿ ਰਹੇ ਨੇ ਕਿ ਰਿਕਵਰੀ ਹੋ ਰਹੀ ਹੈ, ਹੌਲੀ ਹੌਲੀ ਸੁਧਾਰ ਹੁੰਦਾ ਨਜ਼ਰ ਆ ਰਿਹਾ ਹੈ। ਮੈਡੀਕਲ ਟਰਮਸ ਦੇ ਵਿੱਚ ਥੋੜ੍ਹਾ ਜਿਹਾ ਸਮਝਾਓ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਰਿਕਵਰੀ ਹੋ ਰਹੀ ਹੈ, 72 ਘੰਟਿਆਂ ਤੋਂ ਪਹਿਲਾਂ ਕਿਹੜੀ ਸਿਚੁਏਸ਼ਨ ਸੀ ਅਤੇ 72 ਘੰਟਿਆਂ ਬਾਅਦ ਕਿਸ ਤਰੀਕੇ ਦੀ ਹਾਲਤ ਹੈ ਉਹਨਾਂ ਦੀ ਇਸ ਸਮੇਂ?
ਸਭ ਤੋਂ ਪਹਿਲਾਂ ਇੰਜਰੀ ਜਿਹੜੀ ਹੈਗੀ ਹੈ, ਗਰਦਨ ਦੀ ਇੰਜਰੀ ਕਾਫੀ ਸੀਵੀਅਰ ਲੱਗੀ ਹੈ, ਹੈ ਨਾ। ਸੀਟੀ ਸਕੈਨ 'ਚ ਸਾਡੇ ਫ੍ਰੈਕਚਰ ਨਿਕਲਿਆ ਹੈ ਸੈਕਿੰਡ ਹੱਡੀ ਦੇ ਨਾਲ।
ਇਹ ਗਰਦਨ ਦਾ ਜ਼ਿਕਰ?
ਗਰਦਨ ਦਾ ਹੀ। ਜੀ। ਨਾਲ ਸਾਡੇ ਉੱਥੇ ਸਪਾਈਨਲ ਕੋਰਡ ਹੁੰਦੀ ਹੈ, ਸਪਾਈਨਲ ਕੋਰਡ ਦੇ ਅੰਦਰ ਵੀ ਕਾਫੀ ਕੰਟਿਊਜਨਸ ਪਾਏ ਗਏ ਹੈ, ਹੈ ਨਾ। ਇਹ ਏਰੀਆ ਬਹੁਤ ਕ੍ਰਿਟੀਕਲ ਏਰੀਆ ਹੈ ਸਾਡਾ, ਗਰਦਨ ਸਭ ਤੋਂ ਉੱਪਰਲਾ ਇੰਜਰੀ ਹੈ। ਇੱਥੋਂ ਦੀ ਸਾਰਾ ਸਾਡਾ ਹਾਰਟ ਤੇ ਸਾਹ ਰੁਕਦਾ ਹੈ, ਕੰਟਰੋਲ ਹੁੰਦਾ ਹੈ। ਇੱਥੇ ਇੰਜਰੀ ਹੋ ਜਾਏ ਤਾਂ ਸਾਹ ਦੀ ਬੜੀ ਦਿੱਕਤ ਹੋ ਜਾਂਦੀ ਹੈ, ਸਾਹ ਨਹੀਂ ਆਉਂਦਾ ਬੰਦੇ ਨੂੰ, ਹਾਰਟ ਕੰਟਰੋਲ, ਹਾਰਟ ਦੀ ਬੀਟ ਉੱਪਰ ਨੀਚੇ ਹੁੰਦੀ ਹੈ ਕਈ ਵਾਰੀ। ਦੂਸਰਾ ਬ੍ਰੇਨ 'ਚ ਇੰਜਰੀ ਕਾਫੀ ਹੈ, ਕਿਉਂਕਿ ਵਿੱਚ ਦੀ ਹਾਰਟ ਵੀ ਰੁਕਿਆ ਤੁਹਾਡਾ, ਸਿਵਲ ਹਸਪੀਟਲ ਜਦੋਂ ਰੁਕੀ ਹੈ ਤੇ ਹਾਰਟ ਉੱਥੇ ਰੁਕਿਆ, ਬੀਪੀ ਘਟਣ ਕਰਕੇ। ਹਾਰਟ ਰਿਵਾਈਵ ਕੀਤਾ ਹੈ ਕਿ ਅਗਰ ਹਾਰਟ 4-5 ਮਿੰਟ ਰੁਕ ਜੇ ਹਾਰਟ, ਅਗਰ 4 ਮਿੰਟ ਆਕਸੀਜਨ ਨਹੀਂ ਜਾਵੇ ਬ੍ਰੇਨ 'ਚ, ਤਾਂ ਬ੍ਰੇਨ ਦੀ ਡੈਮੇਜ ਹੋਰ ਜ਼ਿਆਦਾ ਹੋ ਜਾਂਦਾ, ਬ੍ਰੇਨ ਦੇ ਸੈੱਲ ਮਰਨੇ ਸ਼ੁਰੂ ਹੋ ਜਾਂਦੇ ਹੈ ਤੇ ਬੰਦਾ ਡੀਪ ਕੋਮਾ ਚਲਾ ਜਾਂਦਾ ਹੈ। ਸੈਕਿੰਡ, ਥਰਡਲੀ ਤੁਹਾਡੀ ਇੰਜਰੀ ਹੈਗੀ ਛਾਤੀ ਦੀ, ਉਹ 'ਚ ਵੀ ਇੰਜਰੀ ਕਾਫੀ ਜ਼ਿਆਦਾ ਹੈ। ਅਗਰ ਉੱਥੇ ਖੂਨ ਨਿਕਲੇਗਾ, ਹੱਡੀਆਂ ਟੁੱਟਣਗੀਆਂ, ਉਹਦੇ ਕਰਕੇ ਵੀ ਸਾਹ ਲੈਣ 'ਚ ਦਿੱਕਤ ਹੁੰਦੀ ਹੈ। ਇਹ ਸਾਰੀ ਇੰਜਰੀਆਂ ਮਿਲਾ ਕੇ ਇੰਜਰੀ ਕਾਫੀ ਕ੍ਰਿਟੀਕਲ ਹੈ। ਇੱਦਾਂ ਦੇ ਪੇਸ਼ੈਂਟ ਨੂੰ ਸਾਨੂੰ ਕਾਫੀ ਟਾਈਮ ਵਾਸਤੇ ਵੈਂਟੀਲੇਟਰ ਰੱਖਣਾ ਪੈਂਦਾ ਹੈ। 3-4 ਦਿਨ 'ਚ ਇੰਨੀ ਜਲਦੀ ਠੀਕ ਨਹੀਂ ਹੋਏਗਾ, ਹੈ ਨਾ। ਪਹਿਲਾਂ ਬੀਪੀ ਮੇਨਟੇਨ ਹੋ ਜਾਏ ਸਾਡਾ, ਸਾਹ ਥੋੜ੍ਹਾ ਠੀਕ ਆਉਣਾ ਸ਼ੁਰੂ ਹੋਵੇ, ਹੌਲੀ ਹੌਲੀ ਵੈਂਟੀਲੇਟਰ ਹਟ ਜਾਣਾ ਸ਼ੁਰੂ ਹੋਵੇ, ਨਾਲ ਬੀਪੀ ਮੇਨਟੇਨ ਹੋਣਾ ਸ਼ੁਰੂ ਹੋ ਜਾਏ, ਫਿਰ ਵੈਂਟੀਲੇਟਰ ਹਟਦਾ ਹੈ।
ਅੱਛਾ ਸਰ, ਇਹ ਨਾਲ ਅਸੀਂ ਸਕਰੀਨ ਤੇ ਦੇਖ ਰਹੇ ਸੀ, ਇਹ ਰਾਜਵੀਰ ਜਵੰਦਾ ਹੋਣਾਂ ਦੇ ਥੋੜ੍ਹਾ ਦੱਸੋਗੇ, ਨੈਕ ਦਾ ਜਿਹੜਾ ਇਹ ਇੱਕ ਤਸਵੀਰ ਬਣਾਈ ਹੋਈ ਹੈ ਜੀ?
ਹਾਂਜੀ। ਇੱਥੇ ਤੁਹਾਡੇ ਆਹ ਗਰਦਨ ਦੀ ਚੋਟ ਲੱਗੀ ਹੈ, ਇਹਦੇ ਅੰਦਰ ਸਪਾਈਨਲ ਕੋਰਡ ਜਾਂਦੀ ਹੈ, ਉੱਪਰ ਸਾਡਾ ਦਿਮਾਗ ਹੈ, ਇੱਥੋਂ ਦੀ ਸਪਾਈਨਲ ਕੋਰਡ ਇੰਜਰੀ ਹੋਈ ਹੈ ਲਗਭਗ। ਜੀ। ਦੂਸਰਾ ਇੰਜਰੀ ਸਾਡੇ ਇੱਥੇ ਚੈਸਟ 'ਚ ਹੋਈ ਹੈ, ਛਾਤੀ 'ਚ ਕਾਫੀ ਖੂਨ ਨਿਕਲਿਆ ਹੈ।
ਓਹੋ।
ਛਾਤੀ 'ਚ ਜਾਂ ਸਾਡੇ ਕੰਟੂਜਨਸ ਕਾਫੀ ਹੈਗੇ ਆ, ਨਾਲ ਹੱਡੀਆਂ ਕਰੈਕ ਹੋ ਰੱਖੀਆਂ, ਉਹਦੇ ਕਰਕੇ ਵੀ ਦਿੱਕਤ ਆ ਰਹੀ ਹੈ ਕਾਫੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਲੰਗਸ ਦੇ ਕੋਲ ਵੀ ਜਿਹੜੀਆਂ ਹੱਡੀਆਂ ਟੁੱਟੀਆਂ ਨੇ?
ਹਾਂਜੀ, ਫੇਫੜੇ, ਇਹਨੂੰ ਪਸਲੀਆਂ ਕਹਿੰਦਾ, ਪਸਲੀਆਂ।
ਪਸਲੀਆਂ। ਇਹ ਜਦੋਂ ਟਕਰਾਅ ਹੋਇਆ ਕਿ ਉਦੋਂ ਝਟਕਾ ਲੱਗਿਆ, ਉਦੋਂ ਇਹ ਟੁੱਟਦੀਆਂ ਨੇ?
ਹਾਂਜੀ, ਇਹਨੂੰ ਬਲੰਟ ਇੰਜਰੀ ਸਾਨੂੰ ਬੋਲਦੇ ਆ, ਬਲੰਟ ਇੰਜਰੀ ਚੈਸਟ ਬੋਲਦੇ ਆ। ਇਹਦੇ ਕਰਕੇ ਹੱਡੀਆਂ ਕਰੈਕ ਹੋ ਜਾਂਦੀਆਂ, ਹੱਡੀ ਛਾਤੀ 'ਚ ਖੂਨ ਨਿਕਲਦਾ ਹੈ, ਫੇਫੜੇ ਕਈ ਵਾਰ ਫਟ ਜਾਂਦੇ ਆ, ਉਹਦੇ ਕਰਕੇ ਸਾਹ ਦੀ ਦਿੱਕਤ ਹੋ ਜਾਂਦੀ ਹੈ।
ਅੱਛਾ ਸਰ, ਜਦੋਂ ਇੱਥੇ ਆਏ ਸੀ, ਕਿਉਂਕਿ ਬਹੁਤ ਸਾਰੇ ਹੁਣ ਤੱਕ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਬਹੁਤ ਸਾਰੇ ਸਟੇਟਮੈਂਟਸ ਇਨਫਲੂਐਂਸਰਸ ਦੇ ਵੱਲੋਂ ਵੀ ਵੀਡੀਓਜ਼ ਪਾਈਆਂ ਜਾਂਦੀਆਂ ਨੇ, ਤਾਂ ਉਹਦੇ ਵਿੱਚ ਜ਼ਿਕਰ ਹੋ ਰਿਹਾ ਕਿ ਬ੍ਰੇਨ ਡੈੱਡ ਹੋ ਚੁੱਕਿਆ ਜਦੋਂ 27th ਨੂੰ ਉਹਨਾਂ ਨੂੰ ਲਿਆਂਦਾ ਗਿਆ ਸੀ। ਜਦੋਂ ਇੱਥੇ ਉਹਨਾਂ ਨੂੰ ਲਿਆਂਦਾ ਗਿਆ ਸੀ ਬਿਲਕੁਲ ਹਾਦਸੇ ਤੋਂ ਤੁਰੰਤ ਬਾਅਦ, ਕਿੰਨਾ ਕੁ ਬ੍ਰੇਨ ਉਦੋਂ ਕੰਮ ਕਰ ਰਿਹਾ ਸੀ ਕਿ ਜਾਂ ਫਿਰ ਬਿਲਕੁਲ ਹੀ ਡੈੱਡ ਉਦੋਂ ਬ੍ਰੇਨ ਹੋ ਚੁੱਕਿਆ ਸੀ?
ਨਹੀਂ, ਜਦੋਂ ਆਇਆ ਉਸ ਵੇਲੇ ਬ੍ਰੇਨ ਇੱਕਦਮ ਸੀ, ਅਸੀਂ ਬ੍ਰੇਨ ਡੈਡ ਤਾਂ ਨਹੀਂ ਕਹਿ ਸਕਦੇ ਕਿਸੇ ਪੇਸ਼ੈਂਟ ਨੂੰ, 24 ਘੰਟੇ ਦੇਖਣਾ ਪੈਂਦਾ ਹੈ, ਇੱਕਦਮ ਦੇਖਦੇ ਨਹੀਂ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਬੀਪੀ ਮੇਨਟੇਨ ਕਰਨਾ ਹੈ, ਸਾਹ ਦਾ ਠੀਕ ਹੋਵੇ। 24 ਘੰਟੇ 48 ਘੰਟੇ ਬਾਅਦ ਦੁਬਾਰਾ ਅਸੀਂ ਅਸੈਸ ਕਰਦੇ ਹਾਂ, ਤਾਂ ਅਸੀਂ ਕਹਿ ਦਿੰਦੇ ਬ੍ਰੇਨ ਡੈਡ ਹੈ ਜਾਂ ਨਹੀਂ ਹੈ। ਸਿੰਗਲ ਐਗਜ਼ਾਮੀਨੇਸ਼ਨ ਤੇ ਨਹੀਂ ਪਤਾ ਲੱਗਦਾ। ਜਦੋਂ ਇੱਥੇ ਆਏ ਸੀ, ਸੀਟੀ ਸਕੈਨ ਸਾਡਾ ਕੀਤਾ ਹੈ, ਉੱਥੇ ਐਂਜੀਓਗ੍ਰਾਫੀ ਵੀ ਹੋਈ ਸਾਡੇ ਇੱਥੇ, ਬ੍ਰੇਨ 'ਚ ਫਲੋ ਜਾ ਰਿਹਾ ਸੀ ਉਸ ਵੇਲੇ।
ਖੂਨ ਜਾ ਰਿਹਾ।
ਹਾਂ, ਬ੍ਰੇਨ 'ਚ ਫਲੋ ਜਾ ਰਿਹਾ, ਇਹਦਾ ਮਤਲਬ ਹੈ ਕਿ ਉਸ ਵੇਲੇ ਬ੍ਰੇਨ ਡੈਡ ਨਹੀਂ ਹੈ। ਪਰ ਹਾਂ, ਕੋਮਾ 'ਚ ਹੈ, ਰਿਸਪੌਂਸ ਬ੍ਰੇਨ ਦਾ ਕੋਈ ਰਿਸਪੌਂਸ ਨਹੀਂ ਹੈ, ਸਰੀਰ 'ਚ ਹਰਕਤ ਕੋਈ ਨਹੀਂ ਹੈ, ਪੁਤਲੀਆਂ ਡਾਇਲੇਟ ਹੋ ਰੱਖੀਆਂ, ਸਾਹ ਨਹੀਂ ਆ ਰਿਹਾ ਠੀਕ, ਤੇ ਕੰਡੀਸ਼ਨ ਤਾਂ ਕ੍ਰਿਟੀਕਲ ਹੈ ਹੀ ਹੈ, ਡੀਪ ਕੋਮਾ ਕਹਿ ਸਕਦੇ ਹਾਂ ਆਪਾਂ ਨੂੰ।
ਜੀ। ਅੱਛਾ ਸਰ, ਜਦੋਂ ਕ੍ਰਿਟੀਕਲ ਵਰਡ ਆਪਾਂ ਸੁਣਦੇ ਹਾਂ ਤਾਂ ਆਪਾਂ ਸਾਰਿਆਂ ਨੂੰ ਪਤਾ ਕਿ ਕਿਹੜੀ ਕੋਈ ਵੀ ਪੇਸ਼ੈਂਟ ਹੋਵੇ ਕਿ ਕਿਸ ਤਰੀਕੇ ਦੀ ਹਾਲਤ ਉਹਨਾਂ ਦੇ ਇਸ ਸਮੇਂ ਹੋਵੇਗੀ। ਆਕਸੀਜਨ ਦਾ ਜ਼ਿਕਰ ਹੁੰਦਾ ਹੈ, ਇਸ ਸਮੇਂ ਜਿਹੜੀ ਆਕਸੀਜਨ ਹੈ ਕਿ ਉਹ ਹਸਪੀਟਲ ਦੇ ਵਿੱਚ ਵੈਂਟੀਲੇਟਰਸ ਦੇ ਵੱਲੋਂ ਹੀ ਉੱਥੇ ਉਹਨਾਂ ਦੇ ਬ੍ਰੇਨ ਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਜਾਂ ਫਿਰ ਬ੍ਰੇਨ ਦੇ ਵੱਲੋਂ ਬਾਡੀ ਤੱਕ ਆਕਸੀਜਨ ਪਹੁੰਚ ਰਹੀ ਹੈ ਹੁਣ?
ਨਹੀਂ, ਬਿਨਾਂ ਦੇਖਿਆ ਕਮੈਂਟ ਨਹੀਂ ਕਰ ਸਕਦਾ, ਪਰ ਹਾਂ, ਵੈਂਟੀਲੇਟਰ ਸਪੋਰਟ ਜ਼ਰੂਰੀ ਹੈ। ਇੰਜਰੀਜ਼ ਬਹੁਤ ਸੀਰੀਅਸ ਹੈ, ਵੈਂਟੀਲੇਟਰ ਸਪੋਰਟ ਦੇ ਬਿਨਾਂ ਕੰਮ ਨਹੀਂ ਚੱਲੇਗਾ ਫਿਲਹਾਲ ਹਾਲੇ।
ਅੱਛਾ ਸਰ, ਇੱਕ ਇਹ ਵੀ ਜ਼ਿਕਰ ਹੋ ਰਿਹਾ ਸੀ, ਜਿਵੇਂ ਤੁਸੀਂ ਦੱਸਿਆ ਕਿ ਕੋਈ ਮੂਵਮੈਂਟ ਨਹੀਂ ਹੋ ਰਹੀ, ਕਿਉਂਕਿ ਇੱਕ ਮਿਨਿਸਟਰ ਨੇ ਕੁਲਦੀਪ ਧਾਲੀਵਾਲ, ਉਹ ਜਦੋਂ ਅੰਦਰੋਂ ਬਾਹਰ ਆਏ ਤਾਂ ਉਹਨਾਂ ਨੇ ਬਾਹਰ ਆ ਕੇ ਇੱਕ ਗੱਲ ਆਖੀ ਕਿ ਜਦੋਂ ਉਹਨਾਂ ਦੇ ਮਾਤਾ ਕੋਲ ਸੀ, ਮਦਰ ਦੇ ਵੱਲੋਂ ਉਹਨਾਂ ਦਾ ਸਿਰ ਪਲੋਸਿਆ ਜਾਂਦਾ ਰਾਜਵੀਰ ਜਵੰਦਾ ਦਾ, ਕਿ ਉਹਨਾਂ ਦੇ ਅੱਖ ਦੇ ਵਿੱਚ ਹੰਝੂ ਆਇਆ। ਕੀ ਉਹ ਰਿਐਕਸ਼ਨ ਸੀ ਜਾਂ ਫਿਰ ਇਸ ਤਰੀਕੇ ਦੇ ਨਾਲ ਅੱਖ ਦੇ ਵਿੱਚੋਂ ਪਾਣੀ ਆਉਣਾ ਜਿਹੀ ਸਿਚੁਏਸ਼ਨ ਤੇ ਆਮ ਗੱਲ ਹੁੰਦੀ ਹੈ?
ਯਾਨੀ ਅੱਖ 'ਚ ਪਾਣੀ ਆਉਣਾ ਇੱਕ ਰਿਫਲੈਕਸ ਹੈ। ਨੋਰਮਲ ਕਿ ਕੋਈ ਵੀ ਪੇਸ਼ੈਂਟ ਦਾ ਰਿਫਲੈਕਸ ਹੁੰਦਾ ਹੈ ਸਾਡੀ ਬੋਡੀ ਦਾ ਉਹ ਆ ਰਿਹਾ, ਅੱਛੀ ਗੱਲ ਹੈ। ਹੁਣ ਇਹਦਾ ਮਤਲਬ ਇਹ ਨਹੀਂ ਕਿ ਪੇਸ਼ੈਂਟ ਹੋਸ਼ 'ਚ ਹੈਗਾ ਜਾਂ ਉਹ ਸਮਝ ਰਿਹਾ ਜਾਂ ਕੋਈ ਰੋ ਰਿਹਾ, ਇੱਦਾਂ ਨਹੀਂ ਕਹਿ ਸਕਦੇ ਆਪਾਂ। ਇਹ ਰਿਫਲੈਕਸ, ਅਗਰ ਬ੍ਰੇਨ ਡੈਡ ਹੋ ਜਾਏਗਾ ਫਿਰ ਇਹ ਰਿਫਲੈਕਸ ਬੰਦ ਹੋ ਜਾਂਦਾ, ਫਿਰ ਇਹ ਆਂਸੂ ਨਹੀਂ ਆਉਣਗੇ। ਅਗਰ ਬ੍ਰੇਨ ਬਿਲਕੁਲ ਕੰਮ ਨਹੀਂ ਕਰੇਗਾ। ਆ ਰਿਹਾ ਤਾਂ ਥੋੜ੍ਹੀ ਉਮੀਦ ਹੈ, ਠੀਕ ਹੈ ਨਾ।
ਹੁਣ ਤੱਕ ਸਰ ਜਿਹੜਾ ਇਹ 72 ਘੰਟੇ ਕਿਉਂਕਿ ਇਲਾਜ ਉੱਥੇ ਟ੍ਰੀਟਮੈਂਟ ਚੱਲ ਰਿਹਾ ਹੈ, ਕਿੰਨੀ ਕੁ ਰਿਕਵਰੀ ਆਪਾਂ ਪਰਸੈਂਟੇਜ ਦੇ ਵਿੱਚ ਜੇਕਰ ਗੱਲ ਕਰੀਏ, ਕਿੰਨੀ ਕੁ ਪਰਸੈਂਟੇਜ ਰਿਕਵਰੀ ਹੋਈ ਹੈ ਉਹਨਾਂ ਦੀ?
ਜਿਸ ਤਰ੍ਹਾਂ ਦੀ ਇੰਜਰੀਜ਼ ਹੈਗੀਆਂ, ਬਹੁਤ ਸੀਵੀਅਰ ਹੈ। 72 ਘੰਟੇ 'ਚ ਇੰਨੀ ਜਲਦੀ ਰਿਕਵਰੀ ਹੁੰਦੀ ਨਹੀਂ ਹੈ। ਥੋੜ੍ਹਾ ਜਿਹਾ ਸਟੇਬਲ ਹੋ ਜਾਏ ਪਹਿਲਾਂ, ਸਰੀਰ ਸਟੇਬਲ ਹੋ ਜਾਏ, ਬੀਪੀ ਮੇਨਟੇਨ ਹੋ ਜਾਏ, ਅੱਗੇ ਉਮੀਦ ਬਣੇ। ਰਿਕਵਰੀ ਹੋਣ ਨੂੰ ਟਾਈਮ ਕਾਫੀ ਲੱਗ ਜਾਂਦਾ ਹੈ। ਮਹੀਨਾ ਮਹੀਨਾ ਇਸ ਵਿੱਚ ਇੱਦਾਂ ਦੇ ਪੇਸ਼ੈਂਟ ਰਹਿਣਾ ਪੈਂਦਾ, ਮਹੀਨਾ, ਕਈ ਵਾਰੀ 2 ਮਹੀਨਾ। ਓਵਰਆਲ ਰਿਕਵਰੀ ਨੂੰ ਕਈ ਵਾਰੀ 6 ਮਹੀਨਾ, ਸਾਲ ਲੱਗ ਜਾਂਦਾ, ਜਿੱਦਾਂ ਚੋਟ ਲੱਗੀ ਹੈ।
ਅੱਛਾ ਸਰ, ਇੱਕ ਇਹ ਵੀ ਜ਼ਿਕਰ ਹੋ ਰਿਹਾ ਸੀ, ਜਿਵੇਂ ਜਿਵੇਂ ਸਟੇਟਮੈਂਟਸ ਬਾਹਰ ਆ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਜਦੋਂ ਆਪਾਂ ਪੇਸ਼ੈਂਟਸ ਦੀ ਗੱਲ ਕਰਦੇ ਹਾਂ, ਕਿਉਂਕਿ ਇੱਥੇ ਹਸਪੀਟਲ ਦੇ ਵਿੱਚ ਤੁਹਾਡਾ ਵਾਹ ਵਾਸਤਾ ਡੇਲੀ ਪੈਂਦਾ, ਬਹੁਤ ਸਾਰੇ ਇੰਸੀਡੈਂਟਸ ਅਜਿਹੇ ਹੁੰਦੇ ਨੇ, ਕਿ ਇਸ ਤੋਂ ਪਹਿਲਾਂ ਵੀ ਤੁਹਾਡੇ ਪਿਛਲੇ ਕਰੀਅਰ ਦੇ ਵਿੱਚ ਅਜਿਹਾ ਇੰਸੀਡੈਂਟ ਹੋਇਆ ਕਿ ਅਜਿਹੀ ਸਿਚੁਏਸ਼ਨ ਦੇ ਵਿੱਚ ਕੋਈ ਪੇਸ਼ੈਂਟ ਆਇਆ ਹੋਵੇ ਹਾਦਸਾਗ੍ਰਸਤ ਜਾਂ ਉਹ?
ਇੰਜਰੀਜ਼ ਬਹੁਤ ਕਾਮਨ ਹੈ, head injuries, spine injuries, brain ਦੀਆਂ। ਤੁਸੀਂ ਸੁਣਦੇ ਹੋ, ਟੀਵੀ ਤੇ ਸੁਣਦੇ ਹੋ, ਰੋਡ ਸਾਈਡ ਐਕਸੀਡੈਂਟ ਬਹੁਤ ਕਾਮਨ ਹੈ। ਪੂਰੇ ਸਾਲ 'ਚ 1.5-2 ਲੱਖ ਐਕਸੀਡੈਂਟ ਹੁੰਦੇ ਹੈ। ਕਈ ਇੰਨੇ ਲੋਕ ਮਰਦੇ ਹੈ, 1.5-2 ਲੱਖ ਬੰਦੇ ਹਰ ਸਾਲ ਮਰਦੇ ਹੈ। ਇਹਦਾ ਤੁਹਾਡਾ ਕੋਈ ਹਾਈ ਫਾਈ ਕੇਸ ਆਈ ਸੀ, ਤੁਹਾਨੂੰ ਪਤਾ ਲੱਗ ਰਿਹਾ, ਪਰ ਐਵਰੇਜ ਇੱਕ ਸਾਲ 'ਚ 1.5 ਲੱਖ ਬੰਦੇ ਜਸਟ ਐਕਸੀਡੈਂਟ ਕਰਕੇ ਮਰਦੇ ਹੈ। ਉਹ ਖਾਸ ਕਰ ਉਹ ਵੀ ਜਵਾਨ ਲੋਕ, ਖਾਸ ਕਰ ਜਿਹੜੇ ਬਾਈਕ ਤੇ ਹੁੰਦੇ ਆ ਜਾਂ ਸਕੂਟਰਾਂ ਤੇ ਹੁੰਦੇ ਆ, ਟੂ ਵੀਲਰਸ ਵਾਲੇ। ਕਾਰ ਵਾਲੇ ਫਿਰ ਵੀ ਬਚ ਜਾਂਦੇ ਆ, ਪਰ ਟੂ ਵੀਲਰ 'ਤੇ ਜੋ ਜਾ ਰਿਹਾ ਉੱਥੇ ਕਾਫੀ ਲੋਕ ਮਰਦੇ ਆ। ਉਹ ਜਿਹੜੇ ਰਿਪੋਰਟ ਸਾਡੇ ਰਿਕਾਰਡ 'ਚ ਆਉਂਦੇ ਵੀ ਨਹੀਂ ਹੈ ਕਈ ਵਾਰ ਤਾਂ, ਇੰਨੇ ਐਕਸੀਡੈਂਟ ਹੁੰਦੇ ਆ। ਇੰਜਰੀਜ਼ ਬਹੁਤ ਸੀਵੀਅਰ ਹੈ, ਤਾਂ ਅੱਗੇ ਸਾਰਿਆਂ ਨੂੰ ਇਹੀ ਅੱਗੇ ਦੱਸਦੇ ਹਾਂ ਕਿ ਹੈਲਮਟ ਪਹਿਨਣਾ ਜ਼ਰੂਰੀ ਹੈ, ਰੈਸ਼ ਡਰਾਈਵਿੰਗ ਨਹੀਂ ਕਰਨੀ ਹੈ। ਇਹ ਬਹੁਤ ਜ਼ਰੂਰੀ, ਦੋ ਚੀਜ਼ਾਂ ਜ਼ਰੂਰੀ ਹੈ ਘੱਟ ਤੋਂ ਘੱਟ।
ਅੱਛਾ ਸਰ, ਇੱਕ ਇਹ ਵੀ ਜਾਣਕਾਰੀ ਮਿਲ ਰਹੀ ਸੀ ਕਿ ਜਿੱਥੇ ਉਹਨਾਂ ਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ ਕਿ ਉੱਥੇ ਲਾਈਫ ਸਪੋਰਟ ਮਸ਼ੀਨਾਂ ਜਿਹੜੀਆਂ ਉਹਨਾਂ ਦੇ ਨਾਲ ਲੱਗੀਆਂ ਹੋਈਆਂ ਸੀ, ਚਾਰ ਮਸ਼ੀਨਾਂ ਸੀ, ਕਿ ਉਹਨਾਂ ਦੇ ਵਿੱਚੋਂ ਤਿੰਨ ਮਸ਼ੀਨਾਂ ਹਟਾ ਦਿੱਤੀਆਂ ਗਈਆਂ ਨੇ, ਸਿਰਫ ਹੁਣ ਇੱਕ ਲਾਈਫ ਸਪੋਰਟ ਮਸ਼ੀਨ ਉੱਥੇ ਮੌਜੂਦ ਹੈ। ਅਜਿਹੀ ਜਾਣਕਾਰੀ ਮਿਲ ਰਹੀ ਹੈ ਕਿ ਜੇਕਰ ਵਾਕਿਆ ਦੇ ਵਿੱਚ ਅਜਿਹੀ ਇਸ ਰਿਐਲਿਟੀ ਦੇ ਵਿੱਚ ਅਜਿਹਾ ਹੋਇਆ ਹੈ ਕਿ ਚੰਗੀ ਗੱਲ ਹੈ ਜੀ?
ਨਹੀਂ, ਇੱਦਾਂ ਦਾ ਕੁਝ I think miscommunication ਹੈ। ਲਾਈਫ ਮਸ਼ੀਨ ਤਾਂ ਇੱਕੋ ਹੀ ਹੁੰਦੀ, ਇੱਕ ਪੇਸ਼ੈਂਟ ਨੂੰ ਇੱਕ ਮਸ਼ੀਨ ਲੱਗਦੀ ਹੈ, ਬਾਕੀ ਤਾਂ ਮੋਨੀਟਰ ਲੱਗੇ ਹੁੰਦੇ ਹੈ। ਮਸ਼ੀਨ ਤਾਂ ਇੱਕ ਹੁੰਦੀ ਹੈ ਤੇ ਪ੍ਰੈਸ਼ਰ ਸੈਟਿੰਗ ਘਟਾਈਦਾ, ਪ੍ਰੈਸ਼ਰ ਜਿੱਦਾਂ ਪਹਿਲਾਂ ਫੁੱਲ ਸਪੋਰਟ ਹੁੰਦੀ ਹੈ, ਪ੍ਰੈਸ਼ਰ ਘਟਾਈਦਾ, ਜਿੱਦਾਂ ਦਾ ਸਾਹ ਆਏਗਾ ਪ੍ਰੈਸ਼ਰ ਘਟੇਗਾ, ਫਿਰ ਹੌਲੀ ਹੌਲੀ ਬੰਦਾ ਹਟਾਈਦਾ। ਮਸ਼ੀਨ ਤਾਂ ਇੱਕੋ ਹੀ ਲੱਗਦੀ ਹੈ ਪੂਰੀ।
ਓਕੇ। ਹਾਂਜੀ। ਅੱਛਾ ਸਰ, ਕੋਈ ਏਜ
ਮਤਲਬ ਕਿ ਉਹਨਾਂ ਨੇ ਦੱਸਿਆ ਹੈਗਾ ਕਿ ਹਰੇ ਉਹ ਬਹੁਤ ਖਤਰੇ 'ਚ ਹੀ ਨੇ, ਮਤਲਬ ਕਿ
ਮਤਲਬ ਕਿ ਸਿਰਫ 72 ਘੰਟੇ ਹਜੇ ਹੋਏ ਨੇ ਐਸ ਹਸਪੀਟਲ ਆਏ, ਠੀਕ ਹੈ, ਕਿਉਂਕਿ ਉਹਨਾਂ ਨੇ ਆਖਿਆ ਸੀ ਕਿ ਜਦੋਂ ਆਏ ਉਹਨਾਂ ਦੀ ਕੰਡੀਸ਼ਨ ਬਹੁਤ, ਅਸੀਂ ਇਹ ਨਹੀਂ ਆਖ ਸਕਦੇ ਕਿ ਉਹ ਰਿਕਵਰ ਹੋ ਗਏ ਨੇ। ਐਵੇਂ ਦੇ ਮਰੀਜ਼ ਨੂੰ 6 ਮਹੀਨੇ, ਸਾਲ, 2 ਮਹੀਨੇ, 4 ਮਹੀਨੇ ਲੱਗਦੇ ਨੇ। ਹਜੇ ਉਹ ਵੈਂਟੀਲੇਟਰ ਤੇ ਨੇ। ਸਿਰਫ ਵੈਂਟੀਲੇਟਰ ਤੋਂ ਨੀਚੇ ਆਉਣ ਵਾਸਤੇ ਉਹਨਾਂ ਨੂੰ ਤਕਰੀਬਨ ਉਹ ਕਹਿੰਦੇ ਕਮ ਅਜ਼ ਕਮ ਹਫ਼ਤਾ ਡੇਢ ਹਫ਼ਤਾ ਆਪਣੀ ਤਬੀਅਤ ਸਟੇਬਲ ਕਰਨ ਤੋਂ ਬਾਅਦ ਉਹ ਵੈਂਟੀਲੇਟਰ ਤੋਂ ਥੱਲੇ ਆਉਣਗੇ, ਆਈਸੀਯੂ ਚੋਂ ਹਜੇ ਵੀ ਬਾਹਰ ਨਹੀਂ ਆਉਣਗੇ। ਠੀਕ ਹੈ, ਬਾਕੀ ਉਹਨਾਂ ਨੇ ਐਕਸਰੇ ਵਗੈਰਾ
ਬਸ ਜੀ, ਉਹ ਕਿਹਾ ਜਾਂਦਾ ਨਾ, ਜ਼ਿੰਦਗੀ ਮੌਤ ਦੇਖ ਲਓ ਕਿ ਦੇਣ ਵਾਲਾ ਵੀ ਉਹ ਹੈ ਤੇ ਬਚਾਉਣ ਵਾਲਾ ਵੀ ਉਹ ਹੈ।
ਉਹਨਾਂ ਨੇ ਇੱਕ ਗੱਲ ਵਿੱਚ ਕੀਤੀ, ਉਹ ਮੈਨੂੰ ਬਹੁਤ, ਉਹ ਮੇਰੇ ਦਿਲ ਨੂੰ ਜਾ ਕੇ ਲੱਗੀ। ਉਹਨਾਂ ਨੇ ਕਿਹਾ ਕਿ ਤਕਰੀਬਨ, ਕਿਉਂਕਿ ਉਹ ਤੇ ਡਾਕਟਰ ਹੈ ਨਾ, ਉਹਨਾਂ ਕੋਲ ਕੇਸ ਆਉਂਦੇ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਇਹ ਤੇ ਉਹ ਕੋਈ ਹਾਈ ਫਾਈ ਪਰਸਨੈਲਿਟੀ ਹੈ ਨਾ, ਤੇ ਤੁਹਾਨੂੰ ਪਤਾ ਚੱਲਿਆ ਤਾਂ ਤੁਸੀਂ ਇਹਦਾ ਇੰਨਾ, ਮਤਲਬ ਕਿ ਜ਼ਾਹਿਰੀ ਗੱਲ ਹੈ ਕਿਉਂਕਿ ਬਹੁਤ ਵਧੀਆ ਸਿੰਗਰ ਨੇ, ਠੀਕ ਹੈ, ਇਹਦਾ ਇੰਨੀ ਧੁੰਮ ਪੈ ਗਈ ਹੈ। ਉਹਨਾਂ ਕੋਲ ਕੇਸ ਆਉਂਦੇ ਰਹਿੰਦੇ ਨੇ। ਉਹਨਾਂ ਨੇ ਕਿਹਾ ਤਕਰੀਬਨ ਇਹ ਲੱਖ, 2 ਲੱਖ ਇੰਨਾ ਹੀ ਮਾਮੂਲੀ ਕੇਸ ਨੇ ਜਿਹੜੇ ਸਾਡੇ ਕੋਲ ਟੂ ਵੀਲਰ, ਮਤਲਬ ਕਿ ਦੋ ਟਾਇਰਾਂ ਤੇ ਜਿਹੜੀ ਸਵਾਰੀ ਹੈ ਨਾ, ਮਤਲਬ ਕਿ ਬਾਈਕ ਐਕਸੀਡੈਂਟ ਉਹਨੂੰ ਤੁਸੀਂ ਕਹਿ ਲਓ।
ਅੱਛਾ, ਇਹਦੇ ਬਾਰੇ 'ਚ ਥੋੜ੍ਹਾ ਜਿਹਾ ਤੁਹਾਨੂੰ ਮੈਂ ਦੱਸ ਦੇਵਾਂ, ਮਤਲਬ ਕਿ ਮੇਰੇ ਰਾਜਵੀਰ ਬਰਾੜ ਨੇ ਉੱਧਰ, ਬਹੁਤ ਚੰਗੇ ਭਰਾ ਨੇ, ਉਹਨਾਂ ਨਾਲ ਗੱਲਬਾਤ ਹੋ ਰਹੀ ਸੀ। ਉਹ ਦੱਸ ਰਹੇ ਸਨ ਕਿ ਇਹ ਸਿੰਗਰ ਤੋਂ ਪਹਿਲੇ ਨਾ ਪੁਲਿਸ ਦੇ ਵਿੱਚ ਡੀਐਸਪੀ ਸੀਗਾ। ਹਾਂ, ਤੇ ਡੀਐਸਪੀ ਹੁੰਦਿਆਂ ਹੋਏ ਹੀ ਨਾ ਇਹਨਾਂ ਨੇ ਚਾਰ ਪੰਜ ਗਾਣੇ ਲਿਖੇ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਫੇਮ ਮਿਲਿਆ। ਠੀਕ ਹੈ, ਫਿਰ ਜਿਵੇਂ ਜਿਵੇਂ ਮਤਲਬ ਕਿ ਇਹਨੂੰ ਸ਼ੋਜ਼ ਵਗੈਰਾ ਮਿਲਣ ਲੱਗੇ, ਬਾਹਰ ਜਾਣ ਲੱਗ ਪਿਆ। ਜ਼ਾਹਿਰੀ ਗੱਲ ਹੈ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਮੁਲਾਜ਼ਮ ਆਦਮੀ ਹੈ ਨਾ, ਉਹ ਜਾਂ ਤੇ ਜੌਬ ਕਰ ਸਕਦਾ ਹੈ ਜਾਂ ਸਿੰਗਿੰਗ ਕਰ ਸਕਦਾ ਹੈ, ਕਿਉਂਕਿ ਸ਼ੋਅ ਦਾ ਕੋਈ ਵੀ ਟਾਈਮ ਹੋ ਸਕਦਾ ਹੈ ਤੇ ਜੌਬ ਦਾ ਤੇ ਜਿਹੜਾ ਟਾਈਮ ਮੁਕੱਰਰ ਹੈ, ਉਹ ਤੁਸੀਂ ਡੇਲੀ ਡੇਲੀ ਦੇਣਾ ਹੈ।
ਬਿਲਕੁਲ ਜੀ।
ਉਹ ਪਤਾ ਨਹੀਂ, ਉਹ ਦੱਸ ਰਹੇ ਸਨ ਕਿ ਇਹ ਨਹੀਂ ਕਨਫਰਮ ਕਿ ਇਹਨਾਂ ਨੇ ਮਤਲਬ ਕਿ ਜਿਵੇਂ ਹੁੰਦਾ ਹੈ ਐਨੂਅਲ ਲੀਵ ਲੈ ਲਈਏ ਜਾਂ ਮਤਲਬ ਕਿ ਜਿਵੇਂ ਹੁੰਦਾ ਹੈ ਕਿ ਮੈਂ ਲੀਵ ਤੇ ਨੇ ਜਾਂ ਮੇਰੇ ਨਹੀਂ ਖਿਆਲ ਕਿ ਕਿਉਂਕਿ ਇਹਨਾਂ ਨੂੰ ਜਦੋਂ ਸ਼ੋਜ਼ ਬਾਹਰੋਂ ਆਉਣੇ ਸ਼ੁਰੂ ਹੋਏ ਨਾ, ਫਿਰ ਇਹਨਾਂ ਨੇ ਆਪਣਾ ਜਿਹੜਾ ਜੌਬ ਜਿਹੜੀ ਹੈ ਨਾ, ਉਹਦੇ ਤੋਂ ਨਹੀਂ ਜਾਣਾ ਸ਼ੁਰੂ ਕੀਤਾ।
ਜ਼ਾਹਿਰ ਇਸ ਚੀਜ਼ ਤੋਂ ਜ਼ਿਆਦਾ ਉਹਨਾਂ ਨੂੰ ਫੇਮ ਮਿਲਣ ਡਿਆ ਸੀ ਨਾ।
ਤੇ ਪੰਜਾਬ ਦੇ ਵਿੱਚ ਕਹਿੰਦੇ ਕਿ ਕੋਈ ਵੀ ਮੁਸ਼ਕਲ ਟਾਈਮ ਜਾਂ ਕੋਈ ਵੀ ਮਸਲਾ ਹੁੰਦਾ ਸੀ ਨਾ, ਤੇ ਸਭ ਤੋਂ ਪਹਿਲੇ ਇਹ ਬੰਦਾ ਜਿਹੜਾ ਨਾ ਜਾ ਕੇ ਖੜਾ ਹੋ ਜਾਂਦਾ ਸੀਗਾ।
ਵਧੀਆ।
ਉਹ ਕੋਈ ਵੀ ਕਿਸੇ ਕਿਸਮ ਦਾ ਵੀ ਕੋਈ ਮਸਲਾ ਹੈ ਨਾ, ਤੇ ਇਹ ਜਿਹੜਾ ਬੰਦਾ ਨਾਲ ਖੜਾ
ਦੇਖੋ, ਇੰਨੇ ਅੱਛੇ ਇਨਸਾਨ ਸੀਗੇ, ਇਸ ਲਈ ਦੇਖੋ ਇੰਨਾ ਖਤਰਨਾਕ ਉਹਨਾਂ ਦਾ ਐਕਸੀਡੈਂਟ ਹੋਇਆ, ਲੇਕਿਨ ਅੱਲਾ ਨੇ ਫੇਰ ਵੀ ਜਾਨ ਬਚਾ
ਬਸ ਦੇਖ ਲਓ ਨਾ, ਇੰਨੇ ਲੋਕਾਂ ਦੀ
ਅੱਜ ਪੂਰੇ ਪੰਜਾਬ
ਬਸ ਦੁਆਵਾਂ ਉਹਨਾਂ ਨਾਲ
ਹਾਂ, ਇਹੀ ਤੇ ਕਹਿ ਰਿਹਾ ਵਾਂ ਕਿ ਇੰਨੇ ਲੋਕਾਂ ਦੀ ਉਹਦੇ ਨਾਲ ਦੁਆ ਹੈ ਕਿ ਉਹ ਦੱਸ ਰਹੇ ਨੇ ਕਿ ਜਿਵੇਂ ਦਾ ਉਹਨਾਂ ਦਾ ਐਕਸੀਡੈਂਟ ਹੋਇਆ, ਉਹਦੀਆਂ ਪਸਲੀਆਂ ਟੁੱਟ ਗਈਆਂ, ਹਰ ਚੀਜ਼ ਅੰਦਰੋਂ ਡੈਮੇਜ ਹੋ ਗਿਆ ਬੰਦਾ।
ਨਾਲ ਏ,
ਉਹ ਕਹਿ ਰਹੇ ਨੇ ਬ੍ਰੇਨ ਤੱਕ ਉਹਨਾਂ ਦਾ ਜਿਹੜਾ ਨਾ ਕੁਛ ਹਿੱਸਾ ਉਹਦਾ
ਸਹੀ ਹੈ, ਤੇ ਅਸੀਂ ਦੁਆ ਕਰਦੇ ਹਾਂ ਕਿ ਸਾਡਾ ਭਰਾ ਜਲਦੀ ਸਿਹਤਯਾਬ ਹੋਏ ਤੇ ਕੋਈ ਨਵਾਂ ਗਾਣਾ ਲੈ ਕੇ ਆਵੇ।
ਅਸੀਂ ਇਹੀ ਆਖਾਂਗੇ ਕਿ ਜਿੱਦਾਂ ਉਹਨਾਂ ਨੇ ਪੰਜਾਬ ਵਾਸਤੇ ਵੱਧ ਚੜ੍ਹ ਕੇ, ਮਤਲਬ ਕਿ ਸਭ ਤੋਂ ਅੱਗੇ ਹੋ ਕੇ ਪੰਜਾਬ ਦੀ ਮਦਦ ਕਰਦੇ ਸਨ ਨਾ, ਇਸ ਤਰ੍ਹਾਂ ਹੀ ਪੂਰਾ ਪੰਜਾਬ ਜਿਹੜਾ ਨਾ ਉਹਨਾਂ ਵਾਸਤੇ ਦੁਆ ਦੀ ਅਪੀਲ ਕਰੇ, ਉਹਨਾਂ ਵਾਸਤੇ ਰੱਬ ਕੋਲੋਂ ਦੁਆ ਕਰੇ ਕਿ ਉਹ ਜਲਦੀ ਤੋਂ ਜਲਦੀ ਸਿਹਤਯਾਬ ਹੋਣ ਤੇ ਉਹਨਾਂ ਦੀ ਆਵਾਜ਼ ਜਿਹੜੀ ਅਸੀਂ ਦੁਬਾਰਾ ਸੁਣ ਸਕੀਏ।
ਸਿਹਤਯਾਬ ਹੋ ਜਾਣ। ਬਿਲਕੁਲ।
ਬਾਕੀ ਅਸੀਂ ਇਹੀ ਆਖਾਂਗੇ ਕਿ ਸਾਡੇ Rajvir Jawanda, ਇਹ ਵੀ ਸਾਡਾ ਵੀਰ ਹੈ, ਬਹੁਤ ਵਧੀਆ ਸਿੰਗਰ ਹੈ। ਰੱਬ ਇਹਨਾਂ ਨੂੰ ਵੀ ਆਪਣੀ ਮਿਹਰ 'ਚ ਰੱਖੇ, ਇਹਨਾਂ ਨੂੰ ਵੀ ਲੰਬੀ ਜ਼ਿੰਦਗੀ ਦੇ ਤੇ ਜਿਹੜੇ ਸਾਡੇ ਰਾਜਵੀਰ ਵੀਰ ਬਰਾੜ ਨੇ, ਉਹਨਾਂ ਨੂੰ ਵੀ ਰੱਬ ਆਪਣੀ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਸਾਡੇ ਬਹੁਤ ਵਧੀਆ ਵੀਰ ਨੇ, ਸਾਡੀ ਉਹਨਾਂ ਨਾਲ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਤੇ ਪੰਜਾਬ ਤੇ ਇੱਕ ਮਸਲਾ ਖਤਮ ਨਹੀਂ ਹੁੰਦਾ, ਦੂਸਰਾ ਸ਼ੁਰੂ ਹੋ ਜਾਂਦਾ ਹੈ। ਹਜੇ ਇੱਕ ਮਸਲਾ ਉੱਥੇ ਹੀ ਸੀ, ਉੱਪਰੋਂ ਕਾਫੀ ਤਕਰੀਬਨ ਐਕਸੀਡੈਂਟ ਨੂੰ 3-4 ਦਿਨ ਹੋ ਗਏ ਨੇ, ਲੇਕਿਨ ਨਾ ਹਿੰਮਤ ਨਹੀਂ ਸੀ ਪੈ ਰਹੀ, ਕੁਛ ਇਸ਼ੂਜ਼ ਦੀ ਵਜ੍ਹਾ ਤੋਂ ਵੀਡੀਓ ਨਹੀਂ ਸੀ ਅਸੀਂ ਬਣਾ ਸਕੇ। ਬਾਕੀ ਆਪਣੇ ਵੀਰਾਂ ਤੋਂ ਇਹੀ ਅਪੀਲ ਕਰਦੇ ਹਾਂ ਕਿ ਇਹਨਾਂ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਦੁਆ ਕੀਤੀ ਜਾਏ, ਇਹ ਜਲਦੀ ਤੋਂ ਜਲਦੀ ਵੈਂਟੀਲੇਟਰ ਤੋਂ ਜਿਹੜੇ ਨੇ ਠੀਕ ਹੋਣ। ਅਜੇ ਉਹਨਾਂ ਨੇ ਕਿਹਾ ਇਹ, ਮੈਂ ਕਿਹਾ ਕੋਮੇ ਦੇ ਵਿੱਚ, ਉਹਨਾਂ ਨੇ ਕਿਹਾ ਕੋਮਾ, ਮੈਂ ਕਿਹਾ ਕੋਈ ਹੋਰ ਕੋਮੇ ਦਾ ਨਾਂ ਲੈ ਰਹੇ ਸਨ, ਉਸ ਕੋਮੇ ਦੇ ਵਿੱਚ ਨੇ ਹਜੇ, ਮਤਲਬ ਕਿ ਜਿਹਦੀ ਵਜ੍ਹਾ ਤੋਂ ਸਿਰਫ ਇਹਨਾਂ ਦੀ ਅੱਖ ਦੇ, ਉਹ ਵੀ ਕਹਿੰਦੇ ਸਾਨੂੰ ਉੱਥੋਂ ਪਤਾ ਚੱਲਿਆ ਜਿਹੜਾ ਇਹਨਾਂ ਦੀ ਅੱਖ ਦੇ ਵਿੱਚੋਂ ਆਂਸੂ ਨਿਕਲਿਆ।
ਜ਼ਾਹਿਰ ਡਾਕਟਰ ਜ਼ਿਆਦਾ ਪਤਾ
ਨਹੀਂ, ਉਹ ਤੇ ਮੈਂ ਦੱਸ ਦੇਵਾਂ ਤੇ ਜਿਵੇਂ ਮਤਲਬ ਕਿ ਸਾਡੇ ਵੀ ਤਕਰੀਬਨ ਇੱਕ ਮੇਰਾ ਐਵੇਂ ਸਮਝ ਲਓ ਕਿ ਖਾਲਾ ਲੱਗਦੀ, ਉਹਦਾ ਬੇਟਾ ਸੀ ਸਭ ਤੋਂ ਛੋਟਾ, ਤੇ ਉਹਦਾ ਤਕਰੀਬਨ 2 ਜਾਂ 3 ਦਿਨ ਪਹਿਲੇ ਹੀ ਐਕਸੀਡੈਂਟ ਹੋਇਆ। ਹਾਂ, ਬਾਈਕ ਜਿਹੜੀਆਂ ਨੇ ਆਪਸ 'ਚ ਵੱਜੀਆਂ ਨੇ ਤੇ ਉਹ ਕਹਿ ਰਹੇ ਇਹ ਤੇ ਵਿਚਾਰਾ ਬਹੁਤ ਸਲੋ ਜਾ ਰਿਹਾ ਸੀ, ਉਹਦੀ ਅੰਮੀ ਨਾਲ ਕੱਲ੍ਹ ਗੱਲ ਹੋ ਰਹੀ ਸੀ। ਤੇ ਜਿਹੜਾ ਅਗਲਾ ਆਉਣ ਵਾਲਾ ਇੱਕ ਬਜ਼ੁਰਗ ਸੀ, ਉਹ ਬਹੁਤ ਸਪੀਡ 'ਚ ਸੀਗਾ। ਤੇ ਤੁਸੀਂ ਇਹ ਦੇਖੋ ਕਿ ਉਹਦਾ ਜਿਹੜਾ ਮੂੰਹ ਦੀ ਇਹ ਸਾਰੇ ਦੰਦ ਨੇ, ਇਹ ਸਾਰੇ ਨਿਕਲ ਗਏ, ਨੱਕ ਦੀ ਹੱਡੀ। ਤੇ ਉਹ ਦੱਸ ਰਹੀ ਸੀ ਕਿ ਸੁਬਹ 5 ਵਜੇ ਅਪਰੇਸ਼ਨ ਤੋਂ ਉਹਦਾ ਸ਼ੁਰੂ ਹੋਇਆ ਹੈ ਤੇ ਸ਼ਾਮ ਨੂੰ 4 ਵਜੇ ਉਹਨੂੰ ਬਾਹਰ ਲੈ ਕੇ ਆਏ ਨੇ।
ਇੰਨੀ ਲੰਬੀ ਸਰਜਰੀ।
ਇੰਨੀ ਲੰਬੀ ਸਰਜਰੀ ਕੀਤੀ ਹੈ, ਲੇਕਿਨ ਇਹ ਹੈ ਕਿ ਅੱਲਾਹ ਤਾਲਾ ਦਾ ਸ਼ੁਕਰ ਹੈ ਕਿ ਉਹ ਹੁਣ ਖਤਰੇ ਤੋਂ ਬਾਹਰ ਹੈ। ਤਕਰੀਬਨ ਹੁਣ 5-6 ਦਿਨ ਹੋ ਗਏ ਸਨ ਤੇ ਉਹਨੂੰ ਘਰ ਲੈ ਆਏ ਨੇ ਤੇ ਉਹਨਾਂ ਡਾਕਟਰਾਂ ਨੇ ਇਹੀ ਕਿਹਾ, ਕਮ ਅਜ਼ ਕਮ ਇਹਨੂੰ ਜਿਹੜਾ ਨਾ 1 ਮਹੀਨੇ ਤੱਕ ਕੋਈ ਐਸੀ ਚੀਜ਼ ਨਹੀਂ ਦੇਣੀ, ਸਿਰਫ ਲਿਕੁਇਡ ਜੂਸ ਤੇ ਹੀ ਰੱਖਣਾ ਹੈ। ਮਤਲਬ ਕਿ ਐਵੇਂ ਦੀ ਕੋਈ
ਮੂੰਹ ਨਾ ਚਲਾਏ ਨਾ ਉਹ ਆਪਣਾ, ਮਤਲਬ ਕਿ ਸਟਿਚਸ ਲੱਗੇ ਹੋਏ ਨੇ ਉਹਦੇ ਮੂੰਹ ਤੇ।
ਜ਼ਾਹਿਰੀ ਗੱਲ ਹੈ ਕਿ ਵੇਖ ਲਓ ਕਿ ਪਤਾ ਹੀ ਨਹੀਂ ਚੱਲਦਾ ਕਿ ਕਿਹੜਾ ਐਕਸੀਡੈਂਟ ਕਿਸ ਟਾਈਮ ਔਰ ਕਿਵੇਂ ਹੋ ਜਾਂਦਾ, ਕੋਈ ਪਤਾ ਨਹੀਂ। ਇਸ ਲਈ ਉਹ ਡਾਕਟਰ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਜਿਹੜੇ ਖਾਸ ਤੌਰ ਤੇ ਬਾਈਕ ਰਾਈਡਰ ਨੇ ਨਾ, ਉਹਨਾਂ ਨੂੰ ਜਿਹੜਾ ਹੈਲਮਟ ਤੇ ਲਾਜ਼ਮੀ ਯੂਜ਼ ਕੀਤਾ ਜਾਵੇ। ਅੱਛਾ, ਇੱਕ ਮੈਂ ਕੱਲ੍ਹ ਹੋਰ ਸੁਣ ਰਿਹਾ ਸੀਗਾ, ਨਿਊਜ਼ ਦੱਸ ਰਹੇ ਸੀਗੇ, ਉਹ ਵੀ ਮੇਰੇ ਖਿਆਲ ਕੋਈ ਇਹ ਸੀਗੇ ਟ੍ਰੈਫਿਕ ਪੁਲਿਸ ਦੇ ਕੋਈ ਚੰਗਾ ਭਲਾ, ਜਾਂ ਮੇਰੇ ਖਿਆਲ ਇੰਸਪੈਕਟਰ ਸੀ ਜਾਂ ਕੌਣ ਸੀਗਾ, ਜਾਂ DSP ਸੀ ਜਾਂ DIG ਸੀ, ਉਹ ਬਿਆਨ ਦੇ ਰਹੇ ਸੀਗੇ ਕਿ 1 ਅਕਤੂਬਰ ਤੋਂ ਮਤਲਬ ਕਿ ਜਿੰਨਾ ਵੀ ਆਲ ਪਾਕਿਸਤਾਨ ਦੇ ਵਿੱਚ ਜਿਹੜਾ ਹੈ ਨਾ, ਇਹ ਚਾਰ ਚੀਜ਼ਾਂ ਤੇ ਬਹੁਤ ਜ਼ਿਆਦਾ ਜਿਹੜਾ ਹੈ ਨਾ ਫੋਕਸ ਕੀਤਾ ਜਾ ਰਿਹਾ। ਇੱਕ ਹੈਲਮਟ, ਮੋਟਰਸਾਈਕਲ ਤੇ ਹੈਲਮਟ, ਜਿਹੜਾ ਮੋਟਰਸਾਈਕਲ ਚਲਾ ਰਿਹਾ ਉਹਨੇ ਹੈਲਮਟ ਪਹਿਨਿਆ ਹੋਵੇ, ਠੀਕ ਹੈ, ਮੋਟਰਸਾਈਕਲ ਦੇ ਸ਼ੀਸ਼ੇ ਹੋਣ, ਇਸ਼ਾਰੇ ਹੋਣ, ਠੀਕ ਹੈ।
ਇਹ ਤਾਂ ਕਾਫੀ ਚਿਰ ਤੋਂ ਮਤਲਬ ਇਹ ਸਖਤੀ ਕਰਦੇ,
ਲੇਕਿਨ ਹੁਣ ਬਹੁਤ ਜ਼ਿਆਦਾ ਸਖਤੀ। ਪਹਿਲੇ ਤੇ ਚਲਾਨ ਕਰਕੇ ਉਹਨੂੰ ਛੱਡ ਦਿੱਤਾ ਜਾਂਦਾ ਸੀ, ਹੁਣ ਐਵੇਂ ਨਹੀਂ ਕੀਤਾ ਜਾਏਗਾ। ਚਲਾਨ ਦੇ ਨਾਲ ਉਹਨੂੰ ਸਜ਼ਾ ਵੀ ਮਿਲੇਗੀ। ਉਹ 1 ਮਹੀਨੇ ਦੀ ਵੀ ਹੋ ਸਕਦੀ, ਉਹ 6 ਮਹੀਨਿਆਂ ਦੀ ਵੀ ਹੋ ਸਕਦੀ ਹੈ। ਜੁਰਮਾਨਾ ਤੇ ਉਹਨੇ ਪੇ ਕਰਨਾ ਹੀ ਕਰਨਾ ਹੈ। ਠੀਕ ਹੈ, ਲੇਕਿਨ
ਜ਼ਾਹਿਰ ਹੈ ਤੁਹਾਡੇ ਹਿਫਾਜ਼ਤ ਵਾਸਤੇ ਕਹਿੰਦੇ, ਕੋਈ ਫਾਇਦਾ ਹੋਣਾ।
ਉਹ ਕਹਿ ਰਹੇ ਸੀ ਲੇਕਿਨ ਵੇਖ ਲਓ ਨਾ, ਆਵਾਮ ਲਾਪਰਵਾਹੀ ਕਰਦੀ ਹੈ।
ਲਾਪਰਵਾਹੀ ਕਰਦੀ ਆ।
ਉਹ ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਇਹ ਤੇ ਬਹੁਤ ਹਾਈ ਫਾਈ ਕੇਸ ਸੀਗਾ, ਲੇਕਿਨ ਇਹ ਤੇ ਤੁਹਾਨੂੰ ਪਤਾ ਚੱਲ ਗਿਆ, ਲੇਕਿਨ ਐਕਸੀਡੈਂਟ ਨਾਲ 2-2.5 ਲੱਖ ਬੰਦਾ ਮਰਦਾ ਹੈ। ਠੀਕ ਹੈ, ਉਹਦੇ ਵਿੱਚ ਜ਼ਿਆਦਾਤਰ ਬਾਈਕ ਵਾਲੇ ਹੀ ਹੁੰਦੇ ਨੇ।
ਬਾਈਕ ਵਾਲੇ। ਅੱਜ ਕੱਲ੍ਹ ਦੇਖੋ, ਛੋਟੇ ਛੋਟੇ ਬੱਚੇ ਨੀਚੇ ਪੈਰ ਨਹੀਂ ਲੱਗਦੇ ਹੁੰਦੇ ਉਹਨਾਂ ਦੇ, ਤੇ ਫੁੱਲ ਸਪੀਡਾਂ ਨਾਲ ਚਲਾਉਂਦੇ ਹੁੰਦੇ। ਇਹਨਾਂ ਦੀ ਵਜ੍ਹਾ ਤੋਂ ਵੀ ਕਾਫੀ ਐਕਸੀਡੈਂਟ ਹੁੰਦੇ।
ਬੁਰੇ ਟਾਈਮ ਦਾ ਕੋਈ ਪਤਾ ਨਹੀਂ ਚੱਲਦਾ, ਰੱਬ ਸਾਰਿਆਂ ਨੂੰ ਬੁਰੇ ਟਾਈਮ ਤੋਂ ਬਚਾਏ।
ਬਿਲਕੁਲ।
ਲੇਕਿਨ ਅਸੀਂ ਆਪਣੇ ਵੀਰ ਵਾਸਤੇ ਦੁਆ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹ ਸਿਹਤਯਾਬ ਹੋਣ।
ਉਹਨਾਂ ਨੂੰ, ਉਹਨਾਂ ਦੇ ਘਰ ਵਾਲੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋਣਗੇ, ਰੱਬ ਉਹਨਾਂ ਦੀ ਵੀ ਪਰੇਸ਼ਾਨੀ ਦੂਰ ਕਰੇ ਤੇ ਇਹਨਾਂ ਨੂੰ ਲੰਬੀ ਜ਼ਿੰਦਗੀ ਦੇ, ਸਿਹਤਯਾਬ ਵਾਲੀ ਜ਼ਿੰਦਗੀ ਦੇ। ਬਾਕੀ ਜੀ ਮਿਲਦੇ ਹਾਂ ਅਗਲੀ ਵੀਡੀਓ 'ਚ, ਬਹੁਤ ਸਾਰਾ ਖਿਆਲ ਰੱਖੋ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।